ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਆਪਾਂ ਆਪਣੇ ਵਾਅਦੇ ਮੁਤਾਬਕ ਅੱਜ ਫੇਰ ਤਾਏ ਦੇ ਕੋਲ ਆ ਗਏ। ਤਾਏ ਨੇ ਜ਼ਰੂਰ ਕਿਹਾ ਸੀ ਬਈ ਤੂੰ ਡਾਕਟਰ ਸਾਹਿਬ ਲੈਂਟਰ ਤੇ ਜ਼ਰੂਰ ਆਈ, ਤੇ ਆਪਾਂ ਅੱਜ ਪਹੁੰਚੇ ਹਾਂ ਹੁਣ ਤਾਏ ਕੋਲ। ਪੁੱਛਦੇ ਹਾਂ ਤਾਏ ਨੂੰ। ਤਾਇਆ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ। ਹੋਰ ਠੀਕ ਠਾਕ ਜੀ?
ਹਾਂ ਜੀ, ਠੀਕ ਠਾਕ, ਵਧੀਆ ਜੀ, ਸੁੱਖ ਸੰਤ ਨਾਲ ਪੈ ਗਿਆ, ਖੈਰ ਸੁੱਖ ਨਾਲ।
ਪੈ ਗਿਆ ਲੈਂਟਰ ਅੱਜ ਸੁੱਖ ਸਾਂਦ? ਅੱਛਾ ਜੀ,
ਬੱਦਲ ਵੀ ਹੋ ਰਹੇ ਤੇ ਤੜਕੀ ਬਹੁਤ ਜ਼ਿਆਦੇ ਵੀ ਵਧੀਆ ਟਲ ਗਿਆ ਰੱਬ, ਬਾਬੇ ਦੀ ਮਿਹਰ ਹੈ ਬਸ।
ਠੀਕ ਹੈ ਜੀ। ਹਾਂ, ਟਲ ਗਿਆ ਜੀ, ਸ਼ੁਕਰ ਹੈ ਜੀ, ਸ਼ੁਕਰ ਹੈ।
ਹਾਂਜੀ, ਟਲ ਗਿਆ ਤੇ ਵਧੀਆ ਸਾਰਾ ਦਿੱਤਾ ਭਾਈਆਂ ਨੇ।
ਹਾਂ ਕਿ ਅੱਛਾ ਜੀ,
ਹਾਂ, ਤਿੰਨ ਆਏ ਤੇ ਮਸ਼ੀਨ ਨਾਲ, ਬਾਕੀ ਘਰ ਦਾ ਪਰਿਵਾਰ ਸੀ ਸਾਰਾ ਜੀ।
ਅੱਛਾ ਜੀ, ਅੱਛਾ ਸਾਰਾ, ਅੱਛਾ।
ਹਾਂ, ਦਸ ਬਾਰਾਂ ਬੰਦੇ ਹੋ ਗਏ। ਹਾਂ ਜੀ, ਹਾਂ, ਨਾ ਕੋਈ ਲੋੜ ਨਹੀਂ ਪਈ ਦਿਹਾੜੀ ਦੀ, ਆਪਦੇ ਲਾਣਾ ਆਪਦੀ ਵਾਧੂ।
ਤਾਂ ਫਿਰ ਤਾਂ ਇਹਦਾ ਮਤਲਬ ਕਿਸੇ ਦਿਹਾੜੀਏ ਦੀ ਲੋੜ ਨਹੀਂ ਪਈ, ਆਪਦਾ ਹੀ ਲਾਣਾ ਬਾਣਾ ਸੀ। ਅੱਛਾ, ਮਸ਼ੀਨ ਕਿੱਥੋਂ ਆਈ ਸੀ?
ਮਸ਼ੀਨ ਆਈ ਤੀ ਪਖੜਿਆਲ ਤੋਂ ਜੀ।
ਅੱਛਾ, ਪਕੜਿਆਲ ਤੋਂ।
ਹਾਂ ਹਾਂ, ਬਹੁਤ ਵਧੀਆ ਜੀ, ਬਹੁਤ ਵਧੀਆ, ਜਮਾ ਖੈਰ ਸੁੱਖ ਨਾਲ, ਕੋਈ ਕਾਸੇ ਦੀ ਤਕਲੀਫ ਨਹੀਂ ਹੋਈ, ਕਾਸੇ ਦੀ ਤੰਗੀ ਨਹੀਂ, ਕਾਸੇ ਦਾ ਤੋੜਾ ਨਹੀਂ ਪਿਆ।
ਠੀਕ ਹੈ ਜੀ। ਤਾਂ ਫਿਰ ਚਲੋ ਤੰਦਰੁਸਤੀ ਨਾਲ ਪੈ ਗਿਆ ਨਾ, ਸੁੱਖ ਸਾਂਦ ਨਾਲ? ਅੱਛਾ, ਠੀਕ ਹੈ। ਅੱਛਾ ਜੀ। ਤਾਂ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਤਾਏ ਦੇ ਅੱਜ ਬਹੁਤ ਸਾਰਾ ਪਰਿਵਾਰ ਖੁਸ਼ ਹੈ, ਲੈਂਟਰ ਪੈ ਗਿਆ ਤੇ ਖੁਸ਼ੀ ਬਹੁਤ ਹੁੰਦੀ ਹੈ ਜਦੋਂ ਗਰੀਬ ਪਰਿਵਾਰ ਆਪਦਾ ਨਵਾਂ ਘਰ ਬਣਾਉਂਦਾ ਹੈ।
ਹਾਂ ਹਾਂ
ਤਾਂ ਇੱਧਰ ਬੇਬੇ ਵੀ ਆਪਦੀ ਜੋਤ ਬੱਤੀ ਲੈ ਕੇ ਆ ਗਈ, ਤੁਹਾਨੂੰ ਦਿਖਾਉਨੇ ਆ। ਬੇਬੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਕਿੰਨੀ ਕੁ ਖੁਸ਼ੀ ਹੈ ਅੱਜ ਫਿਰ?
ਬਹੁਤ ਖੁਸ਼ੀ ਹੈ ਬੇਟਾ, ਬਹੁਤ ਖੁਸ਼ੀ ਹੈ।
ਅੱਛਾ ਜੀ, ਧੰਨ ਭਾਗ। ਅੱਛਾ, ਜੋਤ ਬੱਤੀ ਫਿਰ ਲੈ ਕੇ ਆ ਗਏ ਹੈ।
ਹਾਂ, ਬਹੁਤ ਖੁਸ਼ੀ ਹੈ। ਹਾਂ, ਲੈ ਕੇ ਆ ਗਈ ਪੁੱਤ, ਹਾਂ ਲੈ ਕੇ ਆ।
ਚਲੋ ਧੰਨ ਭਾਗ ਜੀ। ਬੇਬੇ, ਬਹੁਤ ਬਹੁਤ ਸਾਡੇ ਵੱਲੋਂ ਵਧਾਈਆਂ ਤੁਹਾਨੂੰ।
ਮਹਾਰਾਜ ਤੁਹਾਨੂੰ ਵੀ ਵਧਾਵੇ ਪੁੱਤ, ਤੁਹਾਨੂੰ ਵੀ ਬਹੁਤ ਬਹੁਤ ਖੁਸ਼ੀਆਂ ਹੋਣ।
ਹਾਂ, ਬਹੁਤ ਖੁਸ਼ੀ ਉਹਦੇ ਦੀ, ਬਹੁਤ ਖੁਸ਼ੀ ਹੈ ਜਿਹਦੇ ਨਾਲ ਤੁਸੀਂ ਇਹ ਕੰਮ ਵਿੱਢਿਆ।
ਅੱਛਾ ਪੁੱਤ, ਹੋਰ ਅੱਛਾ ਪੁੱਤ,
ਹਾਂਜੀ ਹਾਂ, ਆਉਂਦੇ ਜਾਂਦੇ ਅਸੀਂ ਕਈ ਗੇੜੇ ਲਾ ਗਏ ਅਸੀਂ ਵੀ। ਹਾਂ, ਤੇ ਬਹੁਤ ਬਹੁਤ ਵਧਾਈਆਂ ਜੀ।
ਮਹਾਰਾਜ ਤੁਹਾਨੂੰ ਵੀ ਪੁੱਤ।
ਆਹ ਓਪਨ ਰਸੋਈ ਹੈ ਦੋਸਤੋ, ਅੱਜ ਪਤਾ ਲੱਗਦਾ ਆ ਦੋ ਕਮਰੇ ਨੇ ਤੇ ਇੱਧਰ ਆਹ ਸਟੋਰ ਆ ਗਿਆ ਤੇ ਆਹ ਡਰਾਇੰਗ ਰੂਮ ਆ ਗਿਆ। ਤੇ ਇੱਧਰ ਦੋਸਤੋ ਅੱਜ ਫਿਰ ਦਿਖਾ ਦਈਏ, ਓਪਨ ਹੈ, ਰੂਪਾਂ ਵਾਲੀ ਰੱਤੇ ਰੋਡ ਦੇ ਉੱਤੇ, ਜਮਾ ਰੋਡ ਦੇ ਉੱਤੇ ਪਾਇਆ ਤਾਏ ਨੇ ਘਰ। ਜਦੋਂ ਪਰਮਾਤਮਾ ਦਿੰਦਾ ਨਾ ਫਿਰ ਐ ਛੱਪੜ ਪਾਰ ਕੇ ਦਿੰਦਾ ਤਾਇਆ, ਹਨਾ?
ਹਾਂ, ਛੱਪੜ ਪਾੜ ਕੇ ਦਿੰਦਾ ਬਾਬਾ।
ਹਾਂ, ਬਹੁਤ ਦੁੱਖ ਕੱਟਿਆ ਫਿਰ ਉਸ ਘਰ 'ਚ।
ਹਾਂ ਜੀ, ਹਾਂ ਜੀ, ਬਹੁਤ ਔਖਾ ਤੇ ਉੱਥੇ।
ਹਾਂ, ਮੀਂਹ ਕਣੀ ਦੇ ਵਿੱਚ ਕਿਵੇਂ ਸੀ ਫਿਰ ਉੱਥੇ?
ਬਸ ਚੋਣ ਲੱਗ ਜਾਂਦੀ,
ਅੱਛਾ
ਬੈਠ ਬੈਠ ਕੇ ਰਾਤਾਂ ਕੱਟੀਆਂ ਨੇ ਪੁੱਤ, ਬੈਠ
ਕਾਗਜ਼ ਬਥੇਰਾ ਪਾਇਆ ਕੋਈ,
ਅੱਛਾ ਅੱਛਾ, ਮੀਂਹ ਕਣੀ ਦੇ ਵਿੱਚ ਫਿਰ ਉੱਧਰ ਬਹੁਤ ਔਖੇ ਹੁੰਦੇ ਹਨ।
ਬੈਠ ਕੇ,
ਬਹੁਤ ਔਖੇ ਹੁੰਦੇ ਜੀ ਮੀਂਹ ਕਣੀ 'ਚ।
ਬੈਠ ਬੈਠ ਕੇ ਰਾਤਾਂ ਕੱਟੀਆਂ ਨੇ,
ਅੱਛਾ, ਹੈਂ ਬੇਬੇ?
ਹਾਂ, ਬਾਹਲਾ ਚੋਣ ਲੱਗ ਗਿਆ ਜੀ।
ਬੈਠ ਬੈਠ ਕੇ ਰਾਤਾਂ ਕੱਟੀਆਂ ਨੇ।
ਹਾਂ, ਬੈਠ ਬੈਠ ਕੇ।
ਹੋਰ ਬੈਠ ਬੈਠ ਕੇ ਰਾਤਾਂ ਕੱਟੀਆਂ ਨੇ ਪੁੱਤ।
ਅੱਛਾ ਜੀ, ਮੀਂਹ ਦੇ ਵਿੱਚ ਬੜਾ ਔਖਾ ਸੀ ਹਨਾ?
ਹੋਰ ਬਹੁਤ ਔਖਾ ਤੀ, ਕੁੜੀ ਆ ਰਹੀ ਤੀ ਜਾਪੇ ਵਾਲੀ, ਵਿਚਾਰੀ ਨੂੰ ਸਾਰੀ ਰਾਤ ਲੈ ਕੇ ਆਏ ਬੈਠੀ ਰਹਿੰਦੀ।
ਹੂੰ। ਅੱਛਾ ਅੱਛਾ ਜੀ,
ਰੱਪ ਤਰੱਪ ਚਾਰ ਚੁਫੇਰੇ, ਜਿੱਧਰ ਮੰਜਾ ਖਿੱਚਦੇ ਉਧਰ ਹੀ ਚੋਈ ਜਾਂਦਾ ਰਹਿੰਦਾ, ਜਿੱਧਰ ਹੋਰ ਉਧਰ ਹੀ ਚੋਈ ਜਾਂਦਾ ਰਹਿੰਦਾ।
ਉਧਰ ਹੀ ਚੋਈ ਜਾਂਦਾ। ਹਾਂ,
ਕੀ ਕਰੀ, ਬਹੁਤ ਮੁਸ਼ਕਲ ਨਾਲ।
ਕੜੀਆਂ ਵਾਲਾ ਸੀ ਬੇਬੇ ਹਨਾ?
ਹਾਂ, ਕੜੀਆਂ ਵਾਲਾ ਸੀ ਪੁੱਤ, ਕੜੀਆਂ ਵਾਲਾ ਸੀ।
ਠੀਕ ਹੈ, ਠੀਕ ਹੈ ਜੀ। ਸਾਰਾ ਦੇੜਤਾ ਫਿਰ, ਦੇੜ ਕੇ ਇੱਟਾਂ ਉੱਟਾਂ ਸਾਰੀਆਂ।
ਡੇਢ ਤਾ ਬੇਟਾ, ਡੇਢ ਤਾ।